ਹਾਂਜੀ, ਨਛੱਤਰ ਮਿਸਤਰੀ ਸਾਹਿਬ ਤੇ ਹਰਮਨ ਚੀਮਾ ਸੀ, ਅਸੀਂ ਬਾਘਾ ਭੈਣੀ ਦੇ ਕੁਝ ਬੇਨਤੀ ਵੀ ਕਰਦੇ ਆਂ, ਪਰ ਮੈਂ ਬਾਹਰ ਦਾ ਹਾਂ, ਮੈਂ ਚੈਲੰਜ ਕਰਦਾ ਗਾਂਹ ਵਾਸਤੇ ਨਹੀਂ। ਅੱਜ ਜੇ ਤੁਹਾਡੇ ਦੇ ਵਿੱਚ ਪਹੁੰਚ ਹੈ, ਗਾਉਣ ਦੀ ਤਾਂਘ ਰੱਖਦੇ ਹੋ ਨਾ ਤੁਸੀਂ, ਤਾਂ ਮੇਰੇ ਬਰਾਬਰ ਆ ਕੇ, ਮੇਰਾ ਪਿੰਡ ਹੈ ਬਾਘਾ, ਤਹਿਸੀਲ ਤਲਵੰਡੀ, ਥਾਣਾ ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ, ਜਦੋਂ ਵੀ ਆ ਕੇ ਮਿਲਣਾ ਮਿਲ ਸਕਦੇ ਹੋ। ਗੁਰਮੇਲ ਸਿੰਘ ਕਾਕਾ ਬਾਘਾ ਭੈਣੀ ਦਾ ਮਾਮਾ ਲੱਗਦਾ, ਜਦੋਂ ਮਰਜ਼ੀ ਆ ਕੇ ਪੁੱਛ ਲਿਓ। ਤੇ ਬਾਕੀ ਗੱਲ, ਮੈਂ ਗੱਲ ਜਿਹੜੀ ਕਰਦਾ ਨਾ, ਮੈਂ ਯੋਗਰਾਜ ਦੇ ਵਾਂਗੂ ਕਰਦਾ, ਤੇ ਜਦੋਂ ਗਾਉਂਦਾ ਨਾ ਗੁਰਦਾਸ ਮਾਨ ਵਾਂਗੂ ਹੀ ਗਾਉਂਦਾ, ਤੇ ਤੁਹਾਡੇ ਵਰਗਿਆਂ ਦੀ ਤਾਂ ਫੱਟੀ ਮੇਸ ਹੋ ਗਈ ਹੈ।
ਕਰੀ
ਬਾਕੀ ਤੁਸੀਂ ਆਹ ਤਾਂ ਸੁਣੋਗੇ ਨਾ ਹੇਠਾਂ ਉੱਤੇ ਵਾਲਾ, ਇਹ ਤੁਹਾਨੂੰ ਬਾਅਦ ਚ ਹੀ ਪਤਾ ਲੱਗੂਗਾ।
ਗੱਲ।
ਤੇ ਦੂਜੀ ਗੱਲ ਨਹੀਂ, ਤੀਜੀ ਗੱਲ, ਦੋ ਤਾਂ ਕਹਿ ਗਿਆ ਮੈਂ, ਤੀਜੀ ਗੱਲ ਹੈ ਜਿਹੜੀ, ਤੇ ਆਹ ਰੈਂਕਲਾ ਜਿਹੜਾ ਮੇਰੇ ਹੱਥ 'ਚ ਹੈ, ਇਹ ਰੈਂਕਲਾ ਆਪਣੇ ਤਿੰਨਾਂ ਦੇ ਵਿਚਕਾਰ ਹੈ।
ਹਾਂ ਹਾਂ,
ਜੇ ਤੁਸੀਂ ਜਿੱਤ ਗਏ ਤਾਂ ਮੇਰੇ ਤੇ ਭਰਾ ਦਿਓ, ਨਹੀਂ ਤਾਂ ਮੈਂ ਤਾਂ ਭਰਾਉਣਾ ਹੀ ਭਰਾਉਣਾ ਹੈ, ਠੀਕ ਹੈ ਨਾ? ਅੱਛਾ, ਮੇਨ ਗੱਲ ਇਹ ਹੈ ਵੀ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਿਹਾ, ਆਟੋਮੈਟਿਕ ਹੀ, ਆਟੋਮੈਟਿਕ ਦਾ ਮਤਲਬ ਹੁੰਦਾ ਆਟੋਮੈਟਿਕ ਹੀ ਚੱਲ ਪੈਂਦਾ ਹੁੰਦਾ, ਉਹਦਾ ਕੋਈ ਚੈਨਲ ਨਹੀਂ ਹੁੰਦਾ। ਮੈਂ ਆਟੋਮੈਟਿਕ ਹੀ ਚੱਲੂਗਾ, ਤੇ ਆਟੋਮੈਟਿਕ ਜੇ ਤੁਸੀਂ ਮੇਰੇ ਬਰਾਬਰ ਚੱਲ ਗਏ ਤਾਂ you are best singer, am wrong, ਠੀਕ ਹੈ ਨਾ?
best. okay.
ਤੇ ਨਹੀਂ ਤਾਂ ਫਿਰ ਬੈਸਟ ਤਾਂ ਹੈਗੇ ਹੀ ਆ।
ਹੈਗਾ ਹੀ।
ਸੁਣਨਾ ਚਾਹੁੰਦੇ ਹੋ ਤਾਂ ਸੁਣ ਲਓ। ਸੁਣ ਚੀਮਿਆਂ ਵੇ ਤੇਰਾ ਬਣ ਜਾਣਾ ਕੀਮਾ, ਹਾਏ ਸੁਣ ਚੀਮਿਆਂ ਵੇ ਤੇਰਾ ਬਣ ਜਾਣਾ ਕੀਮਾ, ਨਛੱਤਰਾ ਵੇ ਤੇਰੇ ਸਦਾ ਪੈਣੇ ਛਿੱਤਰ ਨਾ, ਨਛੱਤਰਾ ਵੇ ਤੇਰਾ ਸਦਾ ਪੈਣੇ ਛਿੱਤਰ ਨਾ। ਹੁਣ ਸੋਚ ਹੀ ਸਮਝ ਕੇ ਵਿਚਾਰ ਕਰਨੀ, ਨਹੀਂ ਤਾਂ ਡਾਂਗਾਂ ਪੈਣੀਆਂ ਨੀ ਤੂੰ ਮੁਕਾਬਲਾ ਕਰਨੀ, ਨਹੀਂ ਤਾਂ ਡਾਂਗਾਂ ਪੈਣੀਆਂ ਨਹੀਂ ਮੁਕਾਬਲਾ ਤੂੰ ਕਰਨੀ, ਜਿੱਥੇ।